ਸਤਿ ਸ੍ਰੀ ਅਕਾਲ। ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ Base ਦੀ ਵੀਡੀਓ। ਕਈ ਵੀਰਾਂ ਨੇ ਸਾਨੂੰ ਕਿਹਾ ਸੀ ਕਿ ਭਾਜੀ ਵੀਡੀਓ ਲੈ ਕੇ ਆਇਓ, ਅਸੀਂ ਵੀਡੀਓ ਤਾਂ ਲੈ ਕੇ ਆਏ ਹਾਂ। ਤੇ ਅਸੀਂ ਬੰਨ੍ਹ ਰਹੇ ਹਾਂ ਜੀ ਕੇਸ। ਆਪਾਂ ਪਹਿਲੇ ਇੱਕ ਆਪਣੇ ਕੇਸ ਦੇ ਪਹਿਲੇ ਇੱਕ ਕੇਸ ਦੇ ਦੋ ਹਿੱਸੇ ਕਰ ਲਿੱਤੇ ਨੇ ਜੀ ਆਪਣੇ ਹੱਥ ਦੇ ਉਂਗਲਾਂ ਦੇ ਨਾਲ, ਠੀਕ ਹੈ, ਤੇ ਪਿੱਛੇ ਬੰਨ੍ਹ ਲਿੱਤੇ ਨੇ। ਤੇ ਹੁਣ ਅਸੀਂ ਉਸ ਉੱਪਰ ਬਣਾਂਗੇ ਪਰਨਾ। ਪਰਨਾ ਸਾਡਾ ਜ਼ਿਆਦਾ ਵੱਡਾ ਨਹੀਂ ਹੈਗਾ, ਪਰਨਾ ਸਾਡਾ ਅੱਧਾ ਮੀਟਰ ਦਾ ਪਰਨਾ ਹੈ ਜੀ। ਆਪਾਂ ਸਿਰ ਸਿਰ ਤੋਂ ਤਿੰਨ ਉਂਗਲਾਂ ਉੱਚੀਆਂ ਮਤਲਬ ਆਪਾਂ ਬੰਨ੍ਹ ਲੈਣਾ ਇਸ ਪਰਨਾ, ਪਿੱਛੇ ਗੱਠ ਮਾਰ ਲੈਣੀ ਹੈ। ਤੇ ਵਾਲ ਆਪਾਂ ਜਿਹੜੇ ਹੈਗੇ ਬਾਹਰ ਨਿਕਲੇ, ਆਪਾਂ ਵਾਲ ਦੀ ਸਹਾਇਤਾ ਨਾਲ, ਸਿਲਾਈ ਦੀ ਸਹਾਇਤਾ ਨਾਲ ਆਪਾਂ ਉਹਨੂੰ ਅੰਦਰ ਕਰ ਲੈਣੇ ਨੇ।
ਕੀ ਨਾ ਮੈਂ ਭੁੱਲਿਆ ਮੈਂ।
ਆਪਾਂ ਹਲਕਾ ਲੜ ਖਿੱਚ ਕੇ ਲਗਾ ਦੇਣਾ ਹੈ, ਫਿਰ ਉੱਤੇ ਆਪਾਂ ਫਿਫਟੀ ਬੰਨ੍ਹ ਦੇਣੀ ਹੈ ਤੇ ਆਪਣਾ Base ਤਿਆਰ ਹੈ। ਸੋ ਇੱਦਾਂ ਦੀ ਦਸਤਾਰ ਵਾਲੀ ਵੀਡੀਓ ਸਿੱਖਣ ਵਾਸਤੇ ਤੁਸੀਂ ਸਾਨੂੰ Subscribe ਕਰ ਸਕਦੇ ਹੋ, ਬੈਲ ਆਈਕਨ ਨੂੰ ਵਿੱਚ ਨੱਪ ਸਕਦੇ ਹੋ ਬੈਲ ਆਈਕਨ ਨੂੰ, ਕਿ ਤੁਹਾਨੂੰ ਵੀਡੀਓ ਜੋ ਵੀ ਆਉਣ ਤੇ ਟਾਈਮ ਟੂ ਟਾਈਮ ਤੁਹਾਨੂੰ ਮਿਲਦੀਆਂ ਰਹਿਣ। Okay, thank you so much, ਧੰਨਵਾਦ ਜੀ।